ਉੱਚੀ ਬੋਲ ਦਿਆਂਗੇ, ਪਰ ਥੋੜਾ ਪਿੱਛੇ ਰਹੋ। ਤੁਸੀਂ ਥੋੜਾ ਪਿੱਛੇ ਹੋ ਜਾਓ ਯਾਰ, ਇੱਥੇ ਇੱਥੇ ਆ
ਤਖਤੀਆਂ ਰਹਿਣ ਦਿਓ ਯਾਰ, ਤਖਤੀਆਂ ਵੇਖਣ ਦਿਓ।
ਆ ਜਾਂਦੇ ਹੋ ਰੰਧਾਵਾ ਸਾਹਿਬ ਨੂੰ ਆ ਜਾਂਦੇ।
ਸਭ ਤੋਂ ਪਹਿਲਾਂ ਅੱਗੇ ਕੀਤਾ ਮਾਈਕ।
Vidhan Sabha ਦੇ ਬਾਹਰ ਵੇਖਣ ਨੂੰ ਮਿਲ ਰਹੀਆਂ ਨੇ। ਅਮਰਿੰਦਰ ਸਿੰਘ Raja Warring ਦੀ ਗੱਲ ਕਰੀਏ, ਆਪਣੇ ਹੱਥ ਦੇ ਵਿੱਚ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਇੱਕ ਪੱਤਰ ਲੈ ਕੇ ਆਏ ਨੇ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਤੇ ਉਹਨਾਂ ਦੇ ਸਾਥੀ ਜਿਹੜੇ ਨੇ ਪਹੁੰਚੇ ਨੇ ਕਿਸਾਨਾਂ ਤੇ ਹਮਲਾ ਕਰਨ ਵਾਲਿਆਂ ਤੇ ਯਾਨੀ ਕਿ ਇੱਕ ਮੁੱਦਾ, ਅਹਿਮ ਮੁੱਦਾ ਉਹਨਾਂ ਨੇ ਚੱਕਿਆ।
ਸੋ ਹੱਥਾਂ ਦੇ ਵਿੱਚ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਉਹਨਾਂ ਨੂੰ ਕਿਉਂ ਰੋਕ ਰਹੇ ਹੋ?
ਕਿਸਾਨਾਂ ਦਾ ਮੁੱਦਾ, ਉਹ ਮੁੱਦਾ ਇਹ ਹੈ ਕਿ ਕਿਸਾਨਾਂ ਦੇ ਕੋਲ ਜਿਸ ਤਰੀਕੇ ਦੇ ਬਕਾਇਦਾ ਅਸਲਾ ਆ, ਉਹਨੂੰ
ਹੈ ਗੱਲਬਾਤ ਕਰਾਂਗੇ ਅਮਰਿੰਦਰ ਸਿੰਘ Raja Warring ਦੇ ਨਾਲ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ, ਉਹ ਵੀ ਇੱਥੇ ਮੌਜੂਦ ਹੈ।
ਅਰੈਸਟ ਵੀ ਕਰਦੇ ਰਹੇ ਨੇ,
ਹੱਥਾਂ ਦੇ ਵਿੱਚ ਜਿਸ ਢੰਗ ਦੇ ਨਾਲ ਪੋਸਟਰ ਹੈ,
ਬੰਦ ਕਰੋ ਤੇ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸੁਖਜਿੰਦਰ ਸਿੰਘ ਰੰਧਾਵਾ, Raja Warring
ਸੋ Raja Warring, ਸੁਖਜਿੰਦਰ ਰੰਧਾਵਾ Punjab Vidhan Sabha ਦੇ ਬਾਹਰ ਮੌਜੂਦ ਨੇ ਆਪਣੇ ਸਾਥੀ ਵਿਧਾਇਕਾਂ ਨਾਲ।
ਕਿਸਾਨਾਂ ਤੇ ਤਸ਼ੱਦਦ ਜਿਹੜੀ ਹੈ ਉਹ ਬੰਦ ਕਰੋ। ਸੁਖਜਿੰਦਰ ਸਿੰਘ ਰੰਧਾਵਾ ਦੇ ਹੱਥ ਦੇ ਵਿੱਚ ਜਿਹੜਾ ਬੋਰਡ ਹੈ
ਜਿਹੜੀ ਕਿ ਆ ਮੰਗ ਕਰ ਰਹੀ ਯਾਨੀ ਕਿ ਇਹ ਮੁੱਦਾ
ਲਿਖ ਕੇ ਕੀ ਲੈ ਕੇ ਆਏ ਨੇ? ਕਿਸਾਨਾਂ ਤੇ ਹਮਲਾ ਕਰਨ ਵਾਲਿਆਂ ਤੇ ਕੇਸ ਦਰਜ ਕਰੋ।
ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਚੁੱਕਦੇ ਨਜ਼ਰ ਆ ਰਹੇ ਨੇ।
ਕਰੋ ਜੀ।
ਦੇਖੋ, ਪਹਿਲਾਂ ਤਾਂ ਥੋੜਾ ਪਿੱਛੇ ਯਾਰ, ਸਾਡੀ ਪੀਸੇ ਦੀ ਐਵੇਂ ਐ ਨਾ ਕਰੋ ਪਲੀਜ਼, ਪਿੱਛੇ ਕਰ ਲਓ, ਅਸੀਂ ਉੱਚੀ ਬੋਲੂੰਗਾ, ਇੱਥੇ ਸਾਡੇ ਤਿੰਨਾਂ ਦੀ ਫੋਟੋ ਆ ਜਾਏਗੀ। ਪਹਿਲਾਂ ਤਾਂ ਸਾਡੀ ਸੀਐਲਪੀ ਦੀ ਮੀਟਿੰਗ ਹੈ ਸਾਢੇ ਦਸ ਵਜੇ, ਉਹਦੇ ਚ ਸਾਰਾ ਅਗਲਾ ਜਿਹੜਾ ਕਾਰਜਕ੍ਰਮ ਹੈ ਕਿ ਕਿਸ ਤਰ੍ਹਾਂ ਲੜਾਈ ਲੜਨੀ ਹੈ, ਉਹ ਅਸੀਂ ਚਰਚਾ ਕਰਾਂਗੇ। ਪਰ ਅਸੀਂ ਨਾਲ ਨਾਲ ਸਾਡੀ ਮੰਗ ਹੈ, ਨਾਲ ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ। ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਸ਼ੰਭੂ ਬਾਰਡਰ ਤੇ ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਖਨੌਰੀ ਬਾਰਡਰ ਤੇ, ਉਹਦੀ ਮਾਫੀ ਮੰਗਣ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਦੂਜਾ, ਪਹਿਲਾਂ ਗਵਰਨਰ ਐਡਰੈਸ ਤੋਂ ਪੜ੍ਹਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਬੱਜਰ ਗੁਨਾਹ ਹੋਇਆ, ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਗੋਲੀ ਮਾਰ ਕੇ, ਰਬੜ ਬੁਲੇਟ ਦੇ ਨਾਲ ਮੱਥੇ 'ਚ ਗੋਲੀ ਮਾਰ ਕੇ ਮੌਤ ਦੇ ਉਹਨੂੰ ਘਾਟ ਉਤਾਰ ਦਿੱਤਾ ਗਿਆ, ਉਹਦੀ ਮਾਫੀ ਮੰਗਣ। ਤੀਜਾ, ਜਿਹੜਾ ਪ੍ਰਿਤਪਾਲ ਸਾਡਾ ਕਿਸਾਨ ਜਿਹੜਾ ਜੇਰੇ ਇਲਾਜ ਪਿਆ, ਜਿਹਨੂੰ ਚੱਕ ਕੇ ਲੈ ਗਏ ਸੀ, ਮੈਂ ਉਹਨੂੰ ਮਿਲ ਕੇ ਆਇਆ, ਦੋ ਵਾਰੀ ਮੇਰੀ ਧਰਮ ਪਤਨੀ ਗਈ ਹੈ, ਉਹਦੇ ਮੂੰਹ ਦੇ ਵਿੱਚ ਪਲੇਟਾਂ ਪਾਈਆਂ ਵੀਆਂ, ਉਹਦਾ ਇੱਕ ਇੱਕ ਅੰਗ ਤੋੜਿਆ ਪਿਆ। ਉਹਨੂੰ ਉਹ ਕਹਿੰਦਾ ਮੈਨੂੰ ਪੁਲਿਸ ਚੱਕ ਕੇ ਲੈ ਗਈ ਸੀ ਰੱਸਾ ਪਾ ਕੇ। ਤੀਜਾ ਜਿਹੜਾ ਗੱਲ ਹੈ ਕਰਨੀ ਸੀ, ਚੌਥੀ, ਕਿ ਜਿਹੜੀ ਜ਼ੀਰੋ ਐਫ ਆਈ ਆਰ ਮੁੱਖ ਮੰਤਰੀ ਸਾਹਿਬ ਨੇ ਕੱਟੀ ਹੈ, ਰੰਧਾਵਾ ਸਾਹਿਬ ਨੇ ਤੁਹਾਨੂੰ ਕਹਿ ਕੇ ਆਏ ਹੋਣੇ, ਠੀਕ ਹੈ, ਅੱਜ ਕਿ ਜਿਹੜੀ ਜ਼ੀਰੋ ਐਫ ਆਈ ਆਰ ਕੱਟ ਕੇ ਬੇਵਕੂਫ ਬਣਾਇਆ, ਜਿਵੇਂ ਬਰਗਾੜੀ ਦੇ ਵਿੱਚ ਜ਼ੀਰੋ ਐਫ ਆਈ ਆਰ ਕੱਟੀ ਗਈ ਸੀ, ਜਦੋਂ ਕਿਸੇ ਦਾ ਨਾਂ ਹੀ ਨਹੀਂਗਾ, ਉਹ ਤਿੰਨ ਕਾਗਜ਼ ਕਾਲੇ ਕੀਤੇ ਆ। ਮੁੱਖ ਮੰਤਰੀ ਸਾਹਿਬ ਉਹ ਬਾਈ ਨੇਮ ਐਫ ਆਈ ਆਰ ਦਰਜ ਕਰਨ ਤੇ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੇ ਰਾਏ ਦਿੱਤੀ ਵੀ ਜ਼ੀਰੋ ਐਫ ਆਈ ਆਰ ਕਰ ਦਿੰਦੇ ਆ ਨਾ ਬਿਨਾਂ ਨਾਮ ਤੋਂ, ਉਹਨਾਂ ਨੂੰ ਸਸਪੈਂਡ ਕਰਨ ਤੇ ਉਹਨਾਂ ਦੀ ਇਨਕੁਆਇਰੀ ਖੋਲਣ। ਜ਼ੀਰੋ ਐਫ ਆਈ ਆਰ ਕੱਟਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ। ਇਹ ਤਮਾਮ ਔਰ ਜਿਨ੍ਹਾਂ ਨੇ ਟਰੈਕਟਰ ਤੋੜੇ ਔਰ ਸੌ ਤੋਂ ਵੱਧ ਕਿਸਾਨ ਜਿਹੜਾ ਸਾਡਾ ਜ਼ਖਮੀ ਪਿਆ ਹੈ, ਜਿਨ੍ਹਾਂ ਦੀ ਅੱਖਾਂ ਨਿਕਲ ਗਈਆਂ, ਉਹ ਪਰਚਾ ਦਰਜ ਕਦੋਂ ਕਰਨਗੇ ਮੁੱਖ ਮੰਤਰੀ ਪੰਜਾਬ? ਅੱਜ ਸਾਡੀਆਂ ਇਹ ਤਮਾਮ ਮੰਗਾਂ ਰਹਿਣਗੀਆਂ। ਬਾਕੀ ਜਿਹੜੀ ਡਿਸਕਸ਼ਨ ਹੈ, ਉਹਦੀ ਗੱਲਬਾਤ, ਜੋ ਵੀ ਫੈਸਲਾ ਹੋਊਗਾ ਉਹ ਸੀਐਲਪੀ ਦੀ ਮੀਟਿੰਗ 'ਚ ਹੋਊਗਾ। ਲੇਕਿਨ ਅਸੀਂ ਕਿਸਾਨ ਦੀ ਲੜਾਈ ਲੜਨੀ ਹੈ, ਅਸੀਂ ਮਜ਼ਦੂਰ ਦੀ ਲੜਾਈ ਲੜਨੀ ਹੈ। ਜੋ ਧੱਕਾ ਤੇ ਜ਼ਿਆਦਤੀ ਕੀਤਾ ਹੈ, ਉਹਦੇ ਅਸੀਂ ਖਿਲਾਫ ਖੜੇ ਹੋਣਾ ਤੇ ਸਾਨੂੰ ਦਿੱਲੀ ਜਾਣ ਦੇਣ ਕਿਸਾਨਾਂ ਨੂੰ।
ਜ਼ੀਰੋ
ਦਿੱਲੀ ਸਾਡਾ ਹੈ। ਦਿੱਲੀ ਦੇ ਵਾਸਤੇ, ਇਸ ਦਿੱਲੀ ਨੂੰ ਤੇ ਝੰਡਾ ਲਾਲ ਕਿਲੇ ਤੇ ਲਹਿਰਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਨੇ ਪਾਇਆ।
Raja Warring ਜੀ, Raja Warring ਜੀ, ਜ਼ੀਰੋ ਐਫ ਆਈ ਆਰ ਵਾਲਾ ਸਵਾਲ ਕਿਸਾਨ ਜਥੇਬੰਦੀਆਂ ਦਾ ਜਾਂ ਸਿਰਫ ਕਾਂਗਰਸ ਦਾ?
ਮੈਨੂੰ ਨਹੀਂ, ਅਸੀਂ ਕਿਸਾਨ ਜਥੇਬੰਦੀਆਂ ਦੇ ਤਾਂ ਹੰਡਰਡ ਪਰਸੈਂਟ ਜੋ ਉਹਨਾਂ ਦਾ ਫੈਸਲਾ ਉਹਨਾਂ ਦੇ ਨਾਲ ਹੈ। ਕਈਆਂ ਨੇ ਕੱਲ ਮੈਨੂੰ ਸਵਾਲ ਕੀਤਾ, ਫਿਰ ਪੋਸਟਮਾਰਟਮ ਹੋ ਗਿਆ, ਅੰਤਿਮ ਸੰਸਕਾਰ ਹੋ ਗਿਆ, ਕੀ ਕਰੇ ਕਿਸਾਨ ਦਾ ਮਾਂ-ਬਾਪ?
ਇੱਕ ਇੱਕ ਮਿੰਟ, ਕਿ ਪੌਣੇ ਗਿਆਰਾਂ ਵਜੇ ਐਫ ਆਈ ਆਰ ਹੁੰਦੀ ਆ ਤੇ ਗਿਆਰਾਂ ਵਜੇ ਜਿਹੜੀ ਐਡਵਾਈਜ਼ਰੀ ਆ ਹੈਲਥ ਡਿਪਾਰਟਮੈਂਟ ਦੀ, ਉਹ ਆ ਕਿ ਸਨ ਸੈਟਿੰਗ ਤੋਂ ਬਾਅਦ ਜਦੋਂ ਸੂਰਜ ਡੁੱਬ ਜਾਂਦਾ, ਉਹਦੇ ਬਾਅਦ ਇਹ ਪੋਸਟਮਾਰਟਮ ਨਹੀਂ ਹੁੰਦਾ।
ਅੱਠਾਂ ਦਿਨਾਂ ਤੋਂ ਲਾਸ਼ ਪਈ ਹੈ।
ਐਡੀ ਕੀ ਕਾਹਲੀ ਸੀ ਜਿਹੜੀ ਪੰਦਰਾਂ ਮਿੰਟ ਦੇ ਵਿੱਚ ਇਹਨਾਂ ਨੇ ਉਹਦਾ ਪੋਸਟਮਾਰਟਮ ਵੀ ਕਰ ਦਿੱਤਾ? ਐਡੀ ਕੀ ਕਾਹਲੀ ਸੀ ਕਿ ਪੌਣੇ ਗਿਆਰਾਂ ਵਜੇ ਹਾਈ ਕੋਰਟ 'ਚ ਕੱਲ੍ਹ ਕੇਸ ਲੱਗਾ, ਪਰਸੋਂ ਸ਼ਾਮ ਨੂੰ ਪੌਣੇ ਗਿਆਰਾਂ ਵਜੇ ਇਹਨਾਂ ਨੇ ਐਫ ਆਈ ਆਰ ਕਰਕੇ ਤੇ ਗਿਆਰਾਂ ਵਜੇ ਪੋਸਟਮਾਰਟਮ ਕਰ ਦਿੱਤਾ? ਤੇ ਜ਼ੀਰੋ ਜਿਹੜੀ ਕੀਤੀ ਆ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਉੱਥੇ ਇੰਨੇ ਟਰੈਕਟਰ ਤੋੜੇ ਨੇ, ਜੇ ਉਹਨਾਂ ਦੇ ਟਰੈਕਟਰ, ਅੱਜ ਡੀਐਸਪੀ ਦੀ ਸਟੇਟਮੈਂਟ ਉੱਥੋਂ ਦੇ ਦੀ, ਹਰਿਆਣੇ ਦੀ, ਕਿ ਅਸੀਂ ਡਰੋਨ ਦੇ ਰਾਹੀਂ ਬੰਦੇ ਚੈੱਕ ਕੀਤੇ ਨੇ, ਜਿਹੜੇ ਬੰਦਿਆਂ ਨੇ ਉੱਥੇ ਦੇਖੇ ਗਏ ਨੇ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ। ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਨੇ ਜਾਂ ਕੋਈ ਚਾਈਨਾ ਬਾਰਡਰ ਤੋਂ ਆ ਗਏ ਨੇ ਜਿਹੜੇ ਪੰਜਾਬੀ ਨੇ? ਇਹਨਾਂ ਨੂੰ ਭੁੱਲ ਗਿਆ ਕਿ ਅੱਸੀ ਪਰਸੈਂਟ ਜੇ ਅੱਜ ਹਿੰਦੁਸਤਾਨ ਦੇ ਵਿੱਚ ਯੋਗਦਾਨ ਆ ਆਜ਼ਾਦੀ 'ਚ ਤੇ ਪੰਜਾਬੀਆਂ ਦਾ, ਇਕੱਲੇ ਸਿੱਖਾਂ ਦਾ, ਕਿਸਾਨਾਂ ਦਾ ਨਹੀਂ, ਪੂਰੇ ਪੰਜਾਬੀਆਂ ਦਾ ਜੋ ਯੋਗਦਾਨ ਹੈ। ਕੌਣ ਭੁੱਲ ਸਕਦਾ ਲਾਲਾ ਲਾਜਪਤ ਰਾਏ ਨੂੰ, ਜਿਹਨੇ ਡਾਂਗਾ ਖਾ ਕੇ ਆਪਣੀ ਸ਼ਹਾਦਤ ਦਿੱਤੀ? ਤੇ ਇਹਦੇ ਵਿੱਚ ਜਿਹੜਿਆਂ ਬੰਦਿਆਂ ਨੇ ਟਰੈਕਟਰ ਤੋੜੇ ਨੇ, ਇਹਨਾਂ ਨੇ ਵੀ, ਇਹਨਾਂ ਕੋਲ ਵੀਡੀਓਜ਼ ਆਈ ਹੋਣਗੇ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ, ਹਰਿਆਣਾ ਦੇ ਉੱਤੇ ਇਮੀਡੀਏਟਲੀ ਐਫ ਆਈ ਆਰ ਹੋਣੀ ਚਾਹੀਦੀ ਹੈ।
ਅੱਛਾ, ਲਾਸ਼ ਨੂੰ ਜਿਹੜਾ ਅੱਠ-
ਇਹ ਮਸਲਾ ਇਹ ਮਸਲਾ ਕਿਤੇ ਇਹ ਮਸਲਾ ਕਿੱਥੇ ਟੇਕ ਅਪ ਕਰਨਾ ਚਾਹੀਦਾ ਜਿਹੜਾ ਪਾਸਪੋਰਟ ਵਾਲਾ ਤੁਸੀਂ ਕਹਿ ਰਹੇ ਹੋ, ਹਰਿਆਣਾ ਸਰਕਾਰ ਕੋਲ ਜਾਂ ਸੈਂਟਰ ਗਵਰਨਮੈਂਟ ਕੋਲ?
ਇਹ Vidhan Sabha 'ਚ ਪਹਿਲਾਂ ਕਰਾਂਗੇ, ਫਿਰ
ਵਿਧਾਨ ਸਭਾ 'ਚ ਕਰਾਂਗੇ। ਜੇ ਚੀਫ ਮਿਨਿਸਟਰ ਹੀ ਕੋਈ ਨਹੀਂ ਬੋਲ ਰਿਹਾ ਤੇ ਆਪੋਜੀਸ਼ਨ ਤਾਂ ਬੋਲੇਗੀ ਕਿ ਪਾਸਪੋਰਟ ਕਿਵੇਂ ਕਿਵੇਂ ਹਿੰਦੁਸਤਾਨ ਆ, ਇਹ ਇੱਥੇ ਕਾਨੂੰਨ ਆ ਤੇ ਇਹਦਾ ਜਿਹੜਾ ਮਰਜ਼ੀ ਕਰ ਦੋਗੇ।
ਅੱਛਾ ਅ, ਵੜਿੰਗ ਸਾਹਿਬ, ਲਾਸ਼ ਦੀ ਜੋ ਬੇਅਦਬੀ ਕੀਤੀ ਗਈ ਹੈ, ਲਾਸ਼ ਦੀ ਜੋ ਬੇਅਦਬੀ, ਤੁਹਾਨੂੰ ਲੱਗਦਾ ਕੌਣ ਜ਼ਿੰਮੇਦਾਰ ਹੈ?
ਚਲਿਏ ਸਰ। ਹਾਲਤ
ਕਿਉਂਕਿ ਅੱਠ ਦਿਨ ਤੱਕ ਲਾਸ਼ ਰੁਲਦੀ ਰਹੀ।
ਹੰਡਰਡ ਪਰਸੈਂਟ ਪੰਜਾਬ ਸਰਕਾਰ ਜ਼ਿੰਮੇਦਾਰ ਹੈ, ਹੰਡਰਡ ਪਰਸੈਂਟ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਜ਼ਿੰਮੇਦਾਰ।
ਤਾਂ ਇਹਦੇ
ਸਰ ਇੱਕ ਮਿੰਟ, ਉਹ ਦੂਜੀਆਂ ਵੀ ਫੜ ਲੈ, ਉਹ ਲੈ ਜਾਈਏ ਉਹਨਾਂ ਵਾਸਤੇ।
ਆ ਤੁਸੀਂ ਲੋਕ ਫੜ ਲਓ।
Punjab ਦੇ ਨੌਜਵਾਨ ਡਰੱਗਸ ਦੇ ਨਾਲ ਮਰ ਰਹੇ ਨੇ, ਕਾਨੂੰਨ ਵਿਵਸਥਾ ਚਰਮਰਾਈ ਹੈ। ਸਾਮਾਨਿਆ ਜਨਮਾਨਸ ਦੇ ਨਾਲ ਦੋ ਸਾਲ ਪਹਿਲਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹਦਾ ਰਿਪੋਰਟ ਕਾਰਡ ਜਿਹੜਾ ਇਹਨਾਂ ਨੂੰ ਪੇਸ਼ ਕਰਨਾ ਚਾਹੀਦਾ ਔਰ ਖੁੱਲ੍ਹੀ ਚਰਚਾ ਜਿਹੜੀ ਉਹ ਹੋਏ, ਨਾ ਕਿ ਹੋ ਹੱਲੇ ਦੇ ਅੰਦਰ ਆਵਾਜ਼ ਨੂੰ ਦਬਾਇਆ ਜਾਏ। ਔਰ ਜਿੱਥੇ ਤੱਕ ਗੱਲ ਹੈ, ਮੋਦੀ ਸਰਕਾਰ ਦਾ ਇੱਕ ਰਿਕਾਰਡ ਰਿਹਾ, ਉਹਨੂੰ ਕੋਈ ਵੀ ਬੰਦਾ ਕਿਸੇ ਵੀ ਸਰਕਾਰ ਦੇ ਨਾਲ ਉਹਦੀ ਸਮੀਖਿਆ ਕਰਦੇ ਕਰ ਲੇ। ਖੇਤੀਬਾੜੀ ਦੇ ਨਾਲ ਜੁੜੇ ਮੁੱਦਿਆਂ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਐਡਰੈਸ ਕੀਤਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਡਿਮਾਂਡਸ ਹੈਗੀਆਂ। ਲੇਕਿਨ ਆਪਣਾ ਕੇਵਲ ਇਹੀ ਕਹਿਣਾ ਹੈ, ਕੋਈ ਵੀ ਸਮੱਸਿਆ ਹੋਏ, ਕੋਈ ਵੀ ਡਿਮਾਂਡ ਹੋਏ, ਉਹਦਾ ਅਲਟੀਮੇਟ ਹੱਲ ਜਿਹੜਾ ਉਹ ਚਰਚਾ ਨਾਲ ਹੋਣਾ, ਟੇਬਲ ਤੇ ਹੋਣਾ, ਸੜਕਾਂ ਤੇ ਉਹਦਾ ਹੱਲ ਨਹੀਂ ਹੁੰਦਾ ਹੈਗਾ।
ਪੰਜਾਬ ਬੀਜੇਪੀ ਦਾ ਕੀ ਸਟੈਂਡ ਹੈ ਅੱਜ?
ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜੀ, ਚਾਹੇ ਉਹ ਮੁਲਾਜ਼ਮਾਂ ਦੇ ਨਾਲ, ਚਾਹੇ ਉਹ ਕਿਸਾਨਾਂ ਦੇ ਨਾਲ, ਹੋਰ ਵੱਖ-ਵੱਖ ਵਰਗਾਂ ਦੇ ਨਾਲ, ਉਹ ਵਾਅਦੇ ਪੂਰੇ ਨਹੀਂ ਹੋਏ। ਚਾਹੇ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦਾ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਗੱਲ ਕੀਤੀ ਸੀਗੀ, ਫਿਰ ਐਮਐਸਪੀ ਦੇਣ ਦੀ ਗੱਲ ਕੀਤੀ ਗਈ ਸੀਗੀ, ਤੇ ਲਾਅ ਐਂਡ ਆਰਡਰ ਦੇ ਜੋ ਅੱਜ ਹਾਲਾਤ ਨੇ, ਸੋ ਜਿੰਨੇ ਵੀ ਇਹ ਮੁੱਦੇ ਹੈਗੇ ਨੇ, ਇਹ ਕਿਸਾਨੀ ਦਾ ਮੁੱਦਾ ਹੈਗਾ ਜਿਹੜਾ ਮੇਨ ਨਾ, ਇਹ ਸਾਰੇ ਮੁੱਦਿਆਂ ਤੇ ਜਿਹੜੀ ਇਹਦੇ ਵਿੱਚ ਡਿਬੇਟ ਹੋਣੀ ਚਾਹੀਦੀ ਆ ਤੇ ਇਹ ਸਾਰੇ ਮੁੱਦੇ ਜਿਹੜੇ ਚੱਕੇ ਜਾਵਾਂਗੇ। ਦੇਖੋ, ਅੱਜ ਲਾਅ ਐਂਡ ਆਰਡਰ ਦੇ ਹਾਲਾਤ ਬੜੇ ਮਾੜੇ ਨੇ। ਰੋਜ਼ ਹੀ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਗੋਲੀ ਚੱਲਦੀ ਆ, ਕਿਤੇ ਕੋਈ ਲੁੱਟ ਖੋਹ ਹੋ ਰਹੀ ਆ, ਕਿਤੇ ਬੈਂਕ ਡਕੈਤੀ ਹੋ ਰਹੀ ਆ ਜਾਂ ਲੋਕਾਂ ਤੋਂ ਲੁੱਟ ਖੋਹ ਹੋ ਰਹੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਸੂਬੇ ਦੇ, ਸੋ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਹੈਗੀ ਆ।
ਅਯਾਲੀ ਸਾਹਿਬ, ਜਿਸ ਤਰੀਕੇ ਨਾਲ ਕਿਸਾਨਾਂ ਦਾ ਮਸਲਾ ਜਿਹੜਾ ਚੱਲ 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 ਰਿਹਾ ਹੈ, ਸ਼ੁਭਕਰਨ ਦੀ ਜਿਹੜੀ ਹੈ ਮੌਤ ਹੋਈ ਹੈ, ਕੀ ਇਹ ਮਸਲੇ ਵੀ ਕਿਤੇ ਨਾ ਕਿਤੇ ਇਸ Vidhan Sabha ਦੇ ਵਿੱਚ ਚੱਕੇ ਜਾਣਗੇ, ਮੁੱਖ ਮਸਲੇ ਰਹਿਣਗੇ?
ਦੇਖੋ, ਬਿਲਕੁਲ ਸਾਰੇ ਮਸਲੇ। ਅੱਜ ਜਿਹੜੀ ਸਾਡੀ ਕਿਸਾਨੀ ਹੈ, ਜਿਹੜਾ ਸਾਡਾ ਇੱਥੋਂ ਦਾ ਮੁੱਖ ਕਿੱਤਾ ਜਿਹੜਾ ਖੇਤੀਬਾੜੀ ਆ, ਸੋ ਅੱਜ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਬੇਸ਼ੱਕ ਉਹ ਸੈਂਟਰ ਤੋਂ ਲੈ ਕੇ ਨੇ ਤੇ ਸੈਂਟਰ ਦੇ ਨਾਲ ਜਿਹੜੀ ਉਹਦੀ ਗੱਲਬਾਤ ਵੀ ਚੱਲੀ ਆ, ਲੇਕਿਨ ਸੰਘਰਸ਼ ਵੀ ਚੱਲ ਰਿਹਾ ਪਹਿਲਾਂ ਵੀ, ਕਿਉਂਕਿ ਮੈਂ ਕਿਸਾਨ ਹੋਣ ਦੇ ਨਾਤੇ ਹਮੇਸ਼ਾ ਹੀ ਅਸੀਂ ਕਿਸਾਨਾਂ ਦਾ ਸਾਥ ਦਿੱਤਾ ਤੇ ਹੁਣ ਵੀ ਅਸੀਂ ਡਟ ਕੇ ਉਹਨਾਂ ਦੀ ਹਮਾਇਤ ਕਰ ਰਹੇ ਹਾਂ।
ਜੀ ਜੀ, ਹੂੰ ਹੂੰ ਹੂੰ
ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਕਿਸਾਨਾਂ ਦੀ ਹਮਾਇਤ ਕੀਤੀ ਜਾਵੇ।
ਹੂੰ
ਜਿਹੜੀ ਐਫ ਆਈ ਆਰ ਦਰਜ ਕੀ ਹੋਈ ਆ ਉਹ ਜਿਹੜੀ ਐਫ ਆਈ ਆਰ ਦਰਜ ਵੀ ਹਾਈ ਕੋਰਟ ਦੇ ਵਿੱਚ ਕਿਸਾਨ ਵੀ ਗਏ ਨੇ, ਹੋਰ ਵੀ ਕਾਫੀ ਲੋਕ ਗਏ ਨੇ, ਉਸ ਤੋਂ ਬਾਅਦ ਉਹ ਦਰਜ ਕੀਤੀ ਗਈ ਆ।
ਜੀ, ਹੂੰ
ਲੇਕਿਨ ਉਹਦੇ ਵਿੱਚ ਵੀ ਜਿਸ ਹਿਸਾਬ ਨਾਲ ਕਿਸਾਨ ਚਾਹੁੰਦੇ ਸੀ ਜਾਂ ਪਰਿਵਾਰ ਚਾਹੁੰਦਾ ਸੀ, ਉਸ ਹਿਸਾਬ ਨਾਲ ਐਫ ਆਈ ਆਰ ਦਰਜ ਨਹੀਂ ਕੀਤੀ ਗਈ।
ਹੂੰ
ਸੋ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ, ਕਿ ਉਹ ਡਟ ਕੇ ਕਿਸਾਨਾਂ ਦੀ ਮਦਦ ਕਰਨ ਅਤੇ ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ, ਬੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਹੀ ਦੇਸ਼ ਦੇ ਲੋਕਾਂ ਢਿੱਡ ਭਰਨ 'ਚ ਵੱਡਾ ਯੋਗਦਾਨ ਪਾਇਆ। ਸੋ ਸਾਰੀਆਂ ਹੀ ਮੰਗਾਂ ਨੇ ਜਿਹੜੀਆਂ ਤੁਰੰਤ ਉਹ ਮੰਨੀਆਂ ਜਾਣੀਆਂ ਚਾਹੀਦੀਆਂ।
ਅਯਾਲੀ ਸਾਹਿਬ, ਹਰਿਆਣਾ ਵਾਲੇ ਪਾਸੋਂ ਜਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ?
ਅਯਾਲੀ ਸਾਹਿਬ,
ਦੇਖੋ, ਕਿਸਾਨ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਦੀਆਂ ਮੰਗਾਂ ਅਸੀਂ ਜਿਹੜੀਆਂ ਵੀ ਸਾਡੀਆਂ ਮੰਗਾਂ ਜੇ ਕੇਂਦਰ ਸਰਕਾਰ ਤੋਂ ਮੰਗਾਂ ਸੀ, ਉੱਥੇ ਜਾ ਕੇ ਉਹਨਾਂ ਦੇ ਧਿਆਨ 'ਚ ਹੀ ਰੱਖਣੀ, ਉੱਥੇ ਧਰਨਾ ਲਾਉਣਾ।
ਹੂੰ ਹੂੰ ਹੂੰ
ਦੇਖੋ, ਅੱਜ ਜਿਹੜਾ ਧਰਨਾ ਲਾਉਣ ਦਾ ਸਾਨੂੰ ਜੇ ਹੱਕ ਵੀ ਨਹੀਂ ਹੈਗਾ ਤਾਂ ਮੈਂ ਸਮਝਦਾ ਬੜੀ ਮਾੜੀ ਗੱਲ ਆ।
ਹੂੰ
ਜਿਸ ਢੰਗ ਦੇ ਨਾਲ ਉਹਨਾਂ ਨੇ ਪਿੱਛੇ ਜਿਹੜੀ ਉੱਥੇ ਗੋਲੀਆਂ ਵੀ ਚਲਾਈਆਂ ਜਾਂ ਉਹ ਵੀ ਧੱ ਧੱਕੇਸ਼ਾਹੀ ਜਿਹੜੀ ਕੀਤੀ ਗਈ ਆ, ਉਹ ਬਿਲਕੁਲ ਹੀ ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਵਾਂ।
ਹੂੰ ਹੂੰ
ਸੋ ਕਿਸਾਨਾਂ ਨੂੰ ਜਗ੍ਹਾ ਅਲਾਟ ਕਰਨੀ ਚਾਹੀਦੀ ਸੀ ਇਹਨਾਂ ਨੂੰ ਕਿ ਉੱਥੇ ਆ ਕੇ ਜਿੱਥੇ ਵੀ ਧਰਨਾ ਲਾਉਣ।
ਹੂੰ
ਤੇ ਅਸੀਂ ਕਿਉਂਕਿ ਕਿਸਾਨਾਂ ਨੇ ਪਹਿਲਾਂ ਵੀ ਬੜਾ ਲੰਬਾ ਧਰਨਾ ਚੱਲਿਆ, ਬੜਾ ਸ਼ਾਂਤਮਈ ਚੱਲਿਆ, ਤੇ ਲੇਕਿਨ ਜੋ ਵੀ ਮਾਹੌਲ ਕ੍ਰੀਏਟ ਕਰ ਰਹੀ ਹੈ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਆ, ਸ਼ਾਂਤਮਈ ਧਰਨਾ ਦੇਣਾ ਚਾਹੁੰਦੇ ਨੇ ਕਿਸਾਨ, ਚਾਹੇ ਉਹ ਕੇਂਦਰ ਤੋਂ ਕਿਤੇ ਵੀ ਜਗ੍ਹਾ ਸਾਨੂੰ ਦਿੱਲੀ 'ਚ ਅਲਾਟ ਕਰ ਦੇਣ, ਉੱਥੇ ਧਰਨਾ ਦਿੱਤਾ ਜਾਊਗਾ।
ਹੂੰ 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 ਠੀਕ ਹੈ ਜੀ।
ਤਾਂ ਮਨਪ੍ਰੀਤ ਸਿੰਘ ਅਲੀ ਹੋਣੀ।
ਸੋ ਇਹ ਸਨ ਮਨਪ੍ਰੀਤ ਸਿੰਘ।